ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ 'ਚ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ, ਕਿਉਂਕਿ ਅੱਜ ਆਪਾਂ ਚੱਲੇ ਆਂ ਸ਼੍ਰੀ ਹਰਿਮੰਦਰ ਸਾਹਿਬ ਤੇ ਬਾਬਾ ਰਹੂਗਾ ਇਕੱਲੇ ਘਰੇ ਇਕੱਲਾ।
ਹੁਣ ਅਸੀਂ ਬੱਸ 'ਚ ਬੈਠ ਕੇ ਫਰੀਦਕੋਟ ਜਾ ਰਹੇ ਹਾਂ, ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਵਾਲੀ ਬੱਸ ਲਵਾਂਗੇ। ਹੁਣ ਅਸੀਂ ਅੰਮ੍ਰਿਤਸਰ ਪਹੁੰਚ ਚੁੱਕੇ ਹਾਂ। ਸਭ ਤੋਂ ਪਹਿਲਾਂ ਮੱਥਾ ਟੇਕਿਆ, ਉਸ ਤੋਂ ਬਾਅਦ ਪਰਿਕਰਮਾ ਕੀਤੀ। ਉਸ ਤੋਂ ਬਾਅਦ ਅਸੀਂ ਗਏ ਅਜਾਇਬ ਘਰ, ਜਿਹੜਾ ਹਰਿਮੰਦਰ ਸਾਹਿਬ ਵਿੱਚ ਹੀ ਸਥਿਤ ਹੈ।
ਲਿਖਿਆ ਹੋਇਆ ਵੀ ਸਖਤ ਮਨਾਹੀ ਹੈ।
ਵੱਖ-ਵੱਖ ਤਰ੍ਹਾਂ ਦੀਆਂ ਇਤਿਹਾਸਕ ਫੋਟੋਆਂ ਦੇਖੀਆਂ ਅਤੇ ਜਾਣਕਾਰੀ ਪ੍ਰਾਪਤ ਕੀਤੀ। ਤੁਸੀਂ ਵੀ ਜਦੋਂ ਜਾਂਦੇ ਆ ਤਾਂ ਇੱਥੇ ਜ਼ਰੂਰ ਜਾਇਆ ਕਰੋ। ਉਸ ਤੋਂ ਬਾਅਦ ਅਸੀਂ ਗਏ ਜਲ੍ਹਿਆਂਵਾਲਾ ਬਾਗ, ਜਿੱਥੇ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ 'ਚ ਜਨਰਲ ਡਾਇਰ ਨੇ ਨਿਹੱਥੇ ਲੋਕਾਂ 'ਤੇ ਗੋਲੀਆਂ ਚਲਵਾਈਆਂ ਸਨ। ਜਲ੍ਹਿਆਂਵਾਲਾ ਬਾਗ ਐਤਵਾਰ ਕਰਕੇ ਬੰਦ ਸੀ, ਇਸ ਕਰਕੇ ਅਸੀਂ ਅੰਦਰ ਨਹੀਂ ਜਾ ਸਕੇ। ਅੱਗੇ ਤਾਂ ਸਕਰੀਨਾਂ ਚੱਲਦੀਆਂ ਹੁੰਦੀਆਂ ਵੀ ਦਿਖਾਉਂਦੇ ਹੁੰਦੇ ਆ ਕਿ ਇਤਿਹਾਸਕ ਪਿਕਚਰਾਂ ਵੀ ਕਿਵੇਂ ਕਿਵੇਂ ਲੜਾਈ ਹੋਈ ਸੀ, ਉਹ ਬੰਦ ਸੀਗੀਆਂ ਸਾਰੀਆਂ। ਇਹ ਹੈਗੇ ਗੋਲੀਆਂ ਦੇ ਨਿਸ਼ਾਨ, ਤੁਸੀਂ ਵੀ ਦੇਖੇ ਹੀ ਹੋਵੋਗੇ ਜਦੋਂ ਤੁਸੀਂ ਗਏ ਹੋਵੋਗੇ ਜਲ੍ਹਿਆਂ ਵਾਲੇ ਬਾਗ 'ਚ। ਇਹ ਕੰਧ 'ਚ ਉਹੀ ਸੇਮ ਨਿਸ਼ਾਨ ਆ। ਇਹ ਹੈਗੀ ਹੈ ਜੀ ਅਮਰਜੋਤ, ਇਹ ਡੀਜ਼ਲ 'ਤੇ ਚੱਲਦੀ ਹੈ ਅਤੇ ਹਰ ਵਕਤ ਚੌਵੀ ਘੰਟੇ ਚੱਲੀ ਜਾਂਦੀ ਆ।
ਹਾਂਜੀ, ਅਸੀਂ ਆਏ ਸੀਗੇ ਅੰਮ੍ਰਿਤਸਰ ਤੇ ਅਸੀਂ ਇੱਥੇ ਖਰੀਦਿਆ ਗਾ ਕਮਰਾ। ਹੁਣ ਤੈਨੂੰ ਦਿਖਾਉਣੇ ਆ। ਆਹ ਏ ਸੀ ਲੱਗਿਆ। ਕਿੰਨੇ ਦਾ ਖਰੀਦਿਆ ਸੀ ਪਿਆ ਆਪਾਂ?
ਬਾਰਾਂ ਸੌ ਦਾ।
ਬਾਰਾਂ ਸੌ ਦਾ।
ਹਾਂ,
ਕਮਰਾ ਤਾਂ ਘੈਂਟ ਆ, ਥੱਲੇ ਦੇਖੋ।
ਤਿੰਨ ਬੈੱਡ ਲੱਗੇ ਹੋਏ ਆ।
ਹੂੰ।
ਇੱਥੇ ਇੱਕ ਜਣਾ ਪੈ ਸਕਦਾ, ਤਿੰਨ ਜਣੇ, ਇੱਕ ਜਣਾ, ਦੋ ਜਣੇ ਥੱਲੇ।
ਮੈਂ ਤਾਂ ਫਿਰ ਵਿਚਾਲੇ ਪਊ।
ਅਟੈਚਡ ਵਾਸ਼ਰੂਮ ਆ।
ਬਾਥਰੂਮ ਵੀ ਦਿਖਾ ਦਈਏ।
ਬਾਥਰੂਮ ਤਾਂ ਰਹਿਣ ਦੇ, ਬਾਥਰੂਮ ਦਾ ਕੀ ਦਿਖਾਉਣਾ।
ਇਹ ਹੈਗਾ ਹਰਿਮੰਦਰ ਸਾਹਿਬ ਦੇ ਬਾਹਰ ਦਾ ਜਿਹੜੀ ਸਟਰੀਟ ਬਣੀ ਵੀ ਹੈ ਉਹਦਾ ਵਿਊ। ਰਾਤ ਨੂੰ ਲਾਈਟਾਂ ਲੂਟਾਂ ਪੂਰੀਆਂ ਲੱਗੀਆਂ ਹੁੰਦੀਆਂ ਤੇ ਇਕੱਠ ਵੀ ਬਹੁਤ ਹੁੰਦਾ। ਇਹ ਹੈਗਾ ਜੀ ਅੱਜ ਸੁਬਾਹ ਦਾ ਵਿਊ ਮੱਥਾ ਟੇਕਣ ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ।
ਚਲੋ ਠੀਕ ਆ ਜੀ, ਹੁਣ ਵੀਡੀਓ ਬੰਦ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ।